ਆਏ ਓ ਰੱਬਾ ਮੇਰਿਆ, ਲੈ ਢੇਰੀ ਇੱਕੋ ਹੀ ਹੋਈ ਆ। ਇਹ ਹਿਸਾਬ ਨਾਲ ਤਾਂ ਮੈਨੂੰ ਸਾਮਾ ਪੈ ਜਾਣੀ ਲੱਗਦਾ। ਇੱਕ ਤੇ ਯਾਰ ਕੰਮ ਮੇਰੇ ਕੋਲ ਕਰਾਈ ਜਾਂਦੇ ਆ ਭਾਜੀ ਹਣੀ, ਤੇ ਮੈਨੂੰ ਤਾਂ ਦਵਾਈ ਵੀ ਨਹੀਂ ਲੈ ਕੇ ਦਿੰਦੇ। ਵਕਤ ਨੂੰ ਫੜਿਆ ਇੱਕ ਪੱਠਿਆਂ ਨੇ।
ਬੱਲੇ ਗੱਭਰੂਆ, ਉਹ ਕੱਲਾ ਹੀ ਗੱਲਾਂ ਕਰੀ ਜਾਣ ਡਿਆ, ਨਾਲੇ ਪੱਠੇ ਵੱਢੀ ਜਾਣ ਡਿਆ, ਕੀ ਗੱਲ ਆ?
ਹਾਂਜੀ ਵੀਰ ਜੀ, ਕੌਣ ਹੀ ਸਰੀਰ ਠੀਕ ਨਹੀਂ ਹੈ।
ਕਿਉਂ, ਕੀ ਹੋਇਆ ਤੈਨੂੰ?
ਬੁਖਾਰ ਚੜਿਆ ਕੱਲ ਦਾ, ਤੇ ਮੈਂ ਕਿਹਾ ਭਾਜੀ ਨੂੰ ਕਿ ਦਵਾਈ ਦਵਾਈ ਲਿਆ ਦੇ, ਉਹਨਾਂ ਨੇ ਲਿਆ ਕੇ ਨਹੀਂ ਦਿੱਤੀ। ਤੇ ਮੈਨੂੰ ਰਾਤੀ ਲੱਗਾ ਕਿ ਲੱਥ ਗਿਆ ਬੁਖਾਰ ਤੇ ਫੇਰ ਚੜ ਗਿਆ ਲੱਗਦਾ।
ਅੱਛਾ, ਭਾਜੀ ਨੂੰ ਕਿਹਾ ਵੀ ਦਵਾਈ ਲਿਆ ਦੇ, ਦੇ ਕੇ ਨਹੀਂ ਦਿੱਤੀ?
ਲਿਆ ਕੇ ਨਹੀਂ ਦਿੱਤੀ ਉਹਨਾਂ ਨੇ।
ਮੇਰੀ ਗੱਲ ਸੁਣ ਮੇਰੀ, ਇੱਧਰ ਫੜਾ ਦਾਤਰ ਮੈਨੂੰ। ਦਾਤਰ ਜਿੱਦਾਂ ਤੂੰ ਆਪ ਆ ਹਨਾ, ਦਾਤਰਾ ਤੇ ਉੱਤੋਂ ਵੱਡਾ ਲੱਗਦਾ, ਤੇ ਇਹਦੇ ਨਾਲ ਪੱਠੇ ਵੱਢ ਲੇਗਾ?
ਹੁਣ ਵੱਢਣੇ ਬੜੇ, ਮਜਬੂਰੀ ਆ।
ਹਾਂ, ਤੇ ਦਾਤੀ ਨਾਲ ਵੱਢ ਲੈਂਦਾ।
ਉਹ ਦਾਤੀ ਨਾਲ ਤੇ ਵੱਢ ਲੈਣੇ ਸੀ, ਸਿਆਪਾ ਇਹ ਦਾਤੀ ਗਵਾਚ ਗਈ ਆ। ਮੈਂ ਤੇ ਇਹਦੇ ਨਾਲ ਛੁੱਤਰੋਂ ਵਾਵਾ।
ਤੇ ਉਹਨੂੰ ਕਹਿ ਆਪਣੇ ਭਾਈ ਨੂੰ ਦਾਤੀ ਨਵੀਂ ਲਿਆ ਦੇ।
ਆ ਨਵੀਂ ਲਿਆ ਕੇ ਦੇਣੀ ਉਹਨੇ, ਆਹ ਦੱਤ ਚ ਨਵਾਂ ਲਿਆਤਾ ਜਾਂਦਾ, ਉਹਦੇ ਨਾਲ ਸੌਖਾ ਕੰਮ ਤੇ ਮਾਂ ਔਖੇ ਵੱਢੇ ਜਾਂਦੇ ਇਹਦੇ ਨਾਲ।
ਮੈਂ ਤੈਨੂੰ ਇੱਕ ਗੱਲ ਕਵਾਂ?
ਹਾਂਜੀ, ਕਹਿ ਲਓ ਤੁਸੀਂ ਵੀ।
ਜੋੜਾ ਮੈਂ ਰੋਜ਼ ਹੀ ਵੇਖਣਾ ਤੈਨੂੰ ਹਨਾ, ਬੜਾ ਕੰਮ ਕਰਾਉਂਦਾ ਭਾਈ ਤੇਰਾ ਤੇ ਤੂੰ।
ਉਹ ਤਾਂ ਹੈਗਾ, ਹੁਣ ਰੋਟੀ ਪਾਣੀ ਖਾਣਾ ਪੈਂਦਾ, ਕੰਮ ਤੇ ਕਰਨਾ ਹੀ ਪੈਣਾ ਮਾੜਾ ਮੋਟਾ।
ਹੈਂ, ਇਹਨੂੰ ਤੇ ਕਿਤੇ ਬਾਹਰ ਕਿਤੇ ਦਿਹਾੜੀ ਲਾ ਲੈਣਾ, ਨਾਲੇ ਪੰਜ ਸੌ ਰੁਪਈਆ ਦਿਹਾੜੀ ਆ ਤੇ ਮਹੀਨੇ ਦਾ ਪੰਦਰਾਂ ਹਜ਼ਾਰ ਰੁਪਈਆ ਬਣਦਾ ਈ।
ਅੱਛਾ।
ਨਾਲੇ ਪੈਸੇ ਜੋੜ ਲੈ। ਆਪੇ ਕਹਿੰਦਾ ਮੈਂ ਤੈਨੂੰ ਦਵਾਈ ਲਿਆ ਕੇ ਨਹੀਂ ਦਿੰਦਾ। ਤੇਰੀ ਭੈਣ ਨੀ ਕਿ ਰੋਜ਼ ਤੇਰੇ ਭਾਈ ਨੂੰ ਵੀ ਨਾ ਕੰਮ ਕਰਿਆ ਕਰ ਮੇਰੇ ਭਰਾ ਤੋਂ।
ਉਹ ਤਾਂ ਰੋਂਦੀ ਰਹਿੰਦੀ ਆ, ਕੀ ਆਖਾਂ ਹੁਣ ਤੁਹਾਨੂੰ। ਮੈਂ ਤਾਂ ਡਰਦਾ ਵਾਂ, ਮੈਂ ਕਿਤੇ ਭੈਣ ਦੇ ਦੁਆਲੇ ਨਾ ਹੋ ਜੇ, ਉਹਨੂੰ ਨਾ ਮਗਰੇ ਮੇਰੇ ਭਜਾ ਦੇ। ਮੈਂ ਤਾਂ ਜਾਣਾ ਹੀ ਜਾਣਾ ਵਾ।
ਹੈਗਾ ਤੇ ਇਦਾਂ ਦਾ ਹੀ ਆ ਵੈਸੇ।
ਹੂੰ, ਤੁਹਾਡਾ ਘਰ ਵੀ ਆਨੀ ਨਾ ਕੋਈ।
ਚੱਲਦੀ ਚੱਲਦੀ ਇਹਨਾਂ ਦੋਵਾਂ ਮਾਂ ਪੁੱਤਾਂ ਦੀ ਆ ਨਾ।
ਹਾਂ। ਬਸ ਜੀ।
ਭੈਣ ਤੈਨੂੰ ਕਿਹੜਾ ਭੈਣ ਤੈਨੂੰ ਕਿਹੜਾ ਪੁੱਛਦੇ ਆ ਉਹ?
ਪਰ ਗਾਂਹ ਗੱਲ ਨਾ ਕਰਿਓ ਮੇਰੇ ਨਾਲ।
ਨਹੀਂ, ਗੱਲ ਸਾਰੇ ਪਿੰਡ ਨੂੰ ਪਤਾ, ਬਾ ਗਾਲ ਗੱਲ ਕਿੱਥੇ ਮੈਂ ਕਰਨੀ।
ਹੂੰ।
ਤੇ ਚੁੱਪ ਕਰਕੇ ਨਾ ਮੈਂ ਤੇ ਕਹਿੰਦਾ ਆਪਣੀ ਕਿਤੇ ਵਿਆਹ ਵੂ ਕਰਾ ਲਾ ਤੇ ਆਪਣਾ ਘਰ ਵਸਾ, ਪਿੰਡ ਜਾ ਆਪਣੇ।
ਉਹ ਵਿਆਹ ਲੱਭਣ ਦੇ, ਭੈਣ ਵੀ ਆਖਣ ਦੀ ਕੁੜੀ ਕਰੀ ਲੱਭਦੇ ਆ।
ਹੂੰ।
ਹਾਂ, ਵਿਆਹ ਚੱਲ ਆਪੇ ਹੋ ਜਾਊਗਾ ਜੇ ਕਰਮਾਂ 'ਚ ਹੋਈ ਕੁੜੀ ਦੇ।
ਤੇ ਇੱਕ ਇਹ ਵੀ ਗੱਲ ਹੈਗੀ ਉਹ, ਜਦੋਂ ਕਿਤੇ ਰਿਸ਼ਤਾ ਹੁੰਦਾ ਹੋਊਗਾ ਨਾ, ਕਿਤੇ ਆਪਣੇ ਭਾਈਏ ਨੂੰ ਨਾ ਪਹਿਲਾਂ ਦੱਸਦੀ, ਇਹਨੇ ਨਹੀਂ ਹੋਣ ਦੇਣਾ।
ਹਾਂਜੀ।
ਇਹ ਲਾਲਚੀ ਬੰਦਾ ਹੀ, ਤੈਨੂੰ ਨੌਕਰ ਬਣਾ ਕੇ ਰੱਖਿਆ ਇਹਨੇ।
ਠੀਕ ਆ, ਨਹੀਂ ਉਹਦਾ ਗੱਲ ਗੁੱਲ ਤੇ ਨਹੀਂ ਉਹਦੇ ਖੋਲੀ ਵਿਆਹ ਦੀ, ਭੈਣ ਖੋਲਦੀ ਆ।
ਹਾਂ, ਤੇ ਤੂੰ ਕਦੇ ਭਾਈਏ ਨਾਲ ਕਰਕੇ ਵੇਖੀ ਵੇਖੀ ਤੈਨੂੰ ਕਿੱਦਾਂ ਚੁੱਪ ਕਰਾਉਂਦਾ ਏ।
ਹਾਂ।
ਸਾਰੇ ਲੋਕੀ ਕਹਿੰਦੇ ਵੀ ਉਹਨੇ ਜੋਬਨ ਨੂੰ ਆਪਣਾ ਨੌਕਰ ਬਣਾ ਕੇ ਰੱਖਿਆ, ਉਹਨੂੰ ਕਿਤੇ ਨਹੀਂ ਜਾਣ ਦੇਣਾ। ਸਾਰੀ ਉਮਰ ਹੁਣ ਤੇ ਉਹਨੇ ਪੱਠੇ ਪਾਉਣੇ ਈ ਤੇ ਗੋਹਾ ਸਟਾਉਣਾ ਈ।
ਅੱਛਾ, ਨਹੀਂ ਮੈਂ ਤਾਂ ਕਿਹਾ ਚੱਲ ਉੱਦਾਂ ਚੱਲ ਵਿਹਲੇ ਬੈਠੇ ਨੇ, ਚੱਲ ਕੰਮ ਕੁਮ ਕਰ ਲੈਂਦੇ ਆ, ਪਰ ਮੈਨੂੰ ਇਹੋ ਜਿਹੀ ਗੱਲ ਦਾ ਨਹੀਂ ਪਤਾ।
ਨਹੀਂ ਨਹੀਂ, ਇਹ ਬੜਾ ਕੱਬਾ ਹੀ ਬੰਦਾ ਏ। ਇਹਦੇ ਗ- ਗੱਲਾਂ ਤੇ ਨਾ ਜਾਈ, ਇਹ ਮੂੰਹ 'ਚ ਰਾਮ ਰਾਮ ਤੇ ਪਿੱਠ 'ਚ ਛੁਰੀ ਹਨਾ। ਇਹ ਮੂੰਹ 'ਚ ਰਾਮ ਰਾਮ ਹੀ ਇਹਦੇ, ਬੜਾ ਰੱਬ ਦਾ ਨਾਂ ਲਊਗਾ, ਵਾਹਿਗੁਰੂ ਵਾਹਿਗੁਰੂ।
ਹਾਂ। ਭਾਜੀ ਚੱਲ ਗਾਂਹ ਗੱਲ ਨਾ ਕਰਿਓ। ਲੱਗਦਾ ਮੈਨੂੰ ਵੀ ਇਦਾਂ ਹੀ, ਜਦੋਂ ਮੈਂ ਕੱਲ੍ਹ ਨਾ ਇੰਨਾ ਬਿਮਾਰ ਸੀ ਨਾ, ਮੈਂ ਭੈਣ ਨਾਲ ਡਿਆ ਗੱਲਾਂ ਬਾਤਾਂ ਕਰਨ ਕਿ ਮੈਨੂੰ ਦਵਾਈ ਲਿਆ ਦਿਓ, ਤੇ ਆਣ ਕੇ ਮੈਨੂੰ ਉੱਡ ਕੇ ਪੈ ਗਿਆ, ਪੱਠੇ ਪਏ ਨਹੀਂ ਆਹ ਵਜੇ ਆ, ਡੰਗਰ ਰਿੰਗਣ ਡੇ।
ਹਾਂ। ਹਾਂ।
ਫਿਰ ਮੈਂ ਉਸੇ ਵੇਲੇ ਆਣ ਕੇ ਤੇ ਪੱਠੇ ਡੰਗਰਾਂ ਨੂੰ ਪਾਉਣ ਡਿਆ ਪਿਆ।
ਤੇ ਕੀ ਇਹ ਆਪ ਨਹੀਂ ਪਾ ਸਕਦਾ ਉੱਥੇ ਜੇ ਤੂੰ ਠੀਕ ਨਹੀਂ ਤੇ?
ਇਹ ਸਰਦਾਰ ਬਣ ਕੇ ਪੂਰਾ ਬੈਠਾ ਹੁੰਦਾ, ਕੀ ਕਰੇ ਬੰਦਾ। ਹੁਣ ਲੱਗਦਾ ਮੇਰਾ ਭਾਜੀ ਹੈ, ਜੇ ਕੋਈ ਹੋਰ ਲੱਗਦਾ ਫਿਰ ਤਾਂ ਗੱਲ ਹੋਰ ਹੋ ਜਾਂਦੀ।
ਤੇ ਭਾਜੀ ਹੁੰਦਾ ਰਾਹ ਰਾਹ ਦਾ ਕਿ ਭਾਜੀ ਨੂੰ ਹੁਣ ਭਾਜੀ ਦਾ ਕੰਮ ਨੌਕਰ ਬਣ ਕੇ ਕਰਨਾ।
ਜਾਂ ਮੇਰਾ ਮਾਂ ਪਿਓ ਹੁੰਦਾ ਫਿਰ ਤੈਨੂੰ ਸਮਝਾਉਂਦਾ।
ਤੇ ਤੂੰ ਤਾਂ ਆਪਣੇ ਭਰਾ ਨਾਲ ਨਹੀਂ ਕਦੇ ਕੀਤੀ ਗੱਲ ਬਾਹਰ ਫੋਨ ਫਾਨ ਤੇ?
ਉਹ ਨਹੀਂ, ਉਹ ਭਾਬੀ ਬੜੀ ਚਲਾਕ ਮਿਲੀ ਆ।
ਉਹ ਭਾਬੀ ਤੇਰੀ ਚਲਾਕ ਆ, ਪਤਾ ਲੱਗਾ ਮੈਨੂੰ, ਪਰ ਭਰਾ ਭਰਾ ਵੀ ਨਹੀਂ ਸੁਣਦਾ ਤੇਰੀ।
ਹੂੰ। ਨਹੀਂ, ਉਹ ਵੀ ਨਹੀਂ ਸੁਣਦਾ, ਉਹ ਵੀ ਫੋਨ ਫਾਨ ਨਹੀਂ ਲਾਉਂਦਾ।
ਮੈਂ ਕਹਿੰਦਾ ਵੀ ਕਿਤੇ ਚੁੱਪ ਕਰਕੇ ਨਾ ਕਿਤੇ ਬਾਜਾ ਇਹਦੇ ਕੋਲ, ਇਹਨੇ ਤੈਨੂੰ ਨਹੀਂ ਉਹ ਰਹਿਣ ਦੇਣਾ ਇੱਥੇ। ਵੇਖ ਲਈ ਐ ਪੱਠੇ ਪਵਾ ਪਵਾ ਕੇ ਨਾ ਤੇਰਾ ਕੱਢ ਕਚੂੰਬਰ ਦੇਣਾ ਇਹਨੇ।
ਹੂੰ।
ਹੂੰ ਆਪ ਸਰਦਾਰ ਬੈਠਾ ਨਾ ਲੱਤ ਤੇ ਲੱਤ ਚਾੜ ਕੇ ਕੁਰਸੀ ਤੇ, ਤੇ ਤੈਨੂੰ ਹੈਂ ਐਡਾ ਤਗੜਾ ਦਾਤਰ ਦੇ ਤੂੰ ਤੋਰਦਾ, ਐਡਾ ਦਾਤਰ ਵਾ ਤੇਰੀ ਲੱਤ ਬਾਂਹ ਵੱਜ ਗਿਆ ਲੱਤ ਤੇ ਲੱਤ ਵੱਢੀ ਜਾਣੀ ਤੇਰੀ।
ਉਹ ਭੈਣ। ਸਹੀ ਗੱਲ ਹੈ, ਸਹੀ ਗੱਲ ਹੈ। ਹੁਣ ਦਸ ਪੰਦਰਾਂ ਦਿਨ ਹੋ ਗਏ ਆ, ਮੇਰਾ ਚਾਹ ਪੀਣ ਨੂੰ ਬੜਾ ਜੀ ਕਰਦਾ। ਬੰਦਾ ਕੰਮ ਕਰਦਾ, ਚਾਹ ਚੂਹ ਪੀ ਲਈਦੀ ਆ।
ਚਾਹ ਵੀ ਨੀ ਬਣਾਉਣ ਦਿੰਦਾ?
ਉਹ ਮਿੰਟ ਕੁ ਬਾਅਦ ਰੌਲਾ ਪਾਈ ਜਾਂਦੇ ਹੁੰਦੇ ਸੀ, ਹਾਂ ਇਹ ਚਾਹ ਬੜੀ ਪੀਂਦਾ, ਚਾਹ ਬੜੀ ਪੀਂਦਾ। ਉਦੋਂ ਮੈਂ ਚਾਹ ਹੀ ਘਟਾ ਦਿੱਤੀ ਮੈਂ।
ਤੇ ਤੇਰੀ ਭੈਣ ਵੀ ਬਣਾ ਦਿੰਦੀ ਚਾਹ, ਮੈਨੂੰ ਸਮਝ।
ਉਹ ਉਹ ਚੋਰੀ ਚੋਰੀ ਬਣਾ ਦਿੰਦੀ ਆ, ਫਿਰ ਮਾਸੀ ਲਾਗੋਂ ਦੱਸ ਦਿੰਦੀ ਆ ਕਿ ਉਹਨੂੰ ਉਹਦੇ ਵਾਸਤੇ ਪਤਾ ਨੀ ਦੁੱਧ ਲੈ ਗਈ, ਉਹ ਚਾਹ ਲੈ ਗਈ।
ਆਹ ਆਹ ਇਹ ਵੀ ਬੁੱਢੀ ਬੜੀ ਤੇਜ਼ ਈ।
ਹੂੰ, ਚੱਲ।
ਬਾਕੀ ਇਹ ਭਰਾ ਮੇਰਾ ਤਾਂ ਕੰਮ ਆ ਤੈਨੂੰ ਸਮਝਾਉਣਾ, ਆਪਣਾ ਘਰ ਵਸਾ, ਨਹੀਂ ਤੇ ਇਹ ਚ- ਚੌੜਾ ਬੁੱਢਾ ਨਾ ਜਿਹੜਾ, ਇਹਨੇ ਤੇਰਾ ਕੱਖ ਨਹੀਂ ਬੰਦ ਦੇਣਾ। ਤੇ ਧਿਆਨ ਨਾਲ ਵੱਢੀ, ਕਿਤੇ ਪੈਰ ਪੂਰ ਨਾ ਮਰਵਾ ਲਈ, ਇਹਨੇ ਮੁੜ ਕੇ ਪ- ਪੱਟੀ ਵੀ ਨਹੀਂ ਕਰਾਉਣ ਦੇਣੀ।
ਨਹੀਂ ਨਹੀਂ, ਯਾਰ ਆ ਥੋੜ੍ਹੇ ਜਿਹੇ ਵੱਢੇ ਗਏ ਆ ਤੇ ਹੱਥ ਨਾਲ ਕੁਤਰ ਲੂੰਗਾ, ਕਿਉਂਕਿ ਇੰਨੇ ਚੀਰਨੀ ਜਨਰੇਟਰ ਨੇ ਉਹ ਕੱਢ ਦੇਣੀ ਆ, ਹੱਥ ਨਾਲ ਮਸਾਂ ਬਣ ਜਾਣਗੇ।
ਆਹੋ ਆਹ,
ਲੈ ਵੇਖ ਕਿੱਦਾਂ ਸਲਾਈ ਪਿਆ ਈ ਉਹਦੇ ਨਾਲ। ਜੋਧਾ ਨਾ ਕਰੀ ਯਾਰ, ਇਹਨੂੰ ਗੱਲ ਦੱਸ ਦੇ ਕੋਈ। ਇਹਨੇ ਕਿਹੜੀ ਚੰਗੀ ਮੱਤ ਦੇਣੀ, ਇਹਨੇ ਪੁੱਠੀ ਮੱਤ ਹੀ ਦੇਣੀ ਆ। ਉਹ ਗੱਲ ਮੈਂ ਇਹਨੂੰ ਕਾਹਨੂੰ ਘਲਾਤਾ, ਇਹਨੂੰ ਪੱਠੇ ਵੱਢਿਆ। ਇਹਨੇ ਵੀ ਜੋਧੇ ਨੇ ਵੀ ਇਸ ਵੇਲੇ ਦੱਸ ਇਹਨੂੰ ਆਉਣਾ ਸੀ।
ਸੋਚ ਆਪਣਾ ਕੁਛ, ਠੀਕ ਆ?
ਨਹੀਂ ਨਹੀਂ, ਸੋਚਿਆ ਮੈਂ ਸੋਚਿਆ ਤਾਂ ਬੜਾ ਕੁਝ, ਹੁਣ ਜੇ ਕਰਮਾਂ 'ਚ ਹੋਇਆ ਤੇ।
ਮੇਰੀਆਂ ਗੱਲਾਂ ਤੇ ਗੌਰ ਕਰੀ। ਆਹ।
ਆਏ ਓ ਰੱਬਾ, ਗੱਲ ਤੇ ਜੋ ਮੈਂ ਸਹੀ ਕਹਿ ਗਿਆ ਵਾ। ਹੁਣ ਕੀ ਕਰੇ ਬੰਦਾ, ਰੋਟੀ ਕਿੱਥੋਂ ਖਾਣੀ ਆ?
ਉਹ ਵੱਡੇ ਨਹੀਂ ਗਏ?
ਬੜੇ ਵੱਡੇ ਚੱਲੇ ਆ।
ਤੇ ਉਹ ਗੱਲ ਸੁਣ,
ਹਾਂਜੀ।
ਤੂੰ ਬੜਾ ਸਲਾਈ ਪੋਦੇ ਨਾਲ ਪਿਆ ਸੀ ਜੋਧੇ ਨਾਲ ਹੈ।
ਉਹ ਸਾਹਿਬ ਗੁਆਂਢੀਆਂ ਨਾਲ।
ਆਹੋ, ਉਹ ਜਾਣ ਡਿਆ ਓਏ।
ਉਹ ਨਹੀਂ, ਉਹ ਸਲਾਈ ਨਹੀਂ ਪਿਆ, ਉਹ ਕਹਿੰਦਾ ਚੁੱਪ ਵੱਡਿਆ ਪੱਠੇ ਵੱਢਣ, ਮੈਂ ਹਾਂ ਡਿਆ ਵਾਂ।
ਹੈਂ, ਉਹਨੇ ਕੋਈ ਗੱਲ ਤੇ ਨਹੀਂ ਦੱਸੀ ਤੈਨੂੰ?
ਹਾਂ। ਨਹੀਂ, ਉਹਨੇ ਕੋਈ ਗੱਲ ਨਹੀਂ।
ਹਾਂ, ਇਹਦੀਆਂ ਗੱਲਾਂ ਪਿੱਛੇ ਨਾ ਕਿਤੇ ਆ ਜੀ, ਇਹਨੇ ਤੇਰਾ ਘਰ ਪੁੱਟ ਦੇਣਾ ਹੀ ਇੱਥੋਂ। ਇਹੋ ਜਿਹੇ ਜਿਹੜੇ ਗਵਾਂਢੀ ਹੁੰਦੇ ਆ ਨਾ, ਇਹ ਕਿਸੇ ਦਾ ਕੰਮ ਚੱਲਦਾ ਵੇਖ ਕੇ ਰਾਜੀ ਨਹੀਂ ਹੁੰਦੇ, ਤੈਨੂੰ ਵੀ ਪਤਾ ਵਾ।
ਹਾਂਜੀ। ਨਹੀਂ ਨਹੀਂ, ਉਹਨੇ ਕੋਈ ਗੱਲ ਨਹੀਂ ਕੀਤੀ, ਉਹਦਾ ਕੀ।
ਕੀ ਆਂਦੇ ਹੁੰਦੇ, ਲਾਈ ਲੱਗ ਨਾ ਹੋਵੇ ਘਰ ਵਾਲਾ ਤੇ ਚੰਦਰਾ ਗਵਾਂਢ ਨਾ ਹੋਵੇ। ਚੰਦਰਾ ਗਵਾਂਢ ਵੀ ਨਹੀਂ ਕਿਸੇ ਦਾ ਚਾਹੀਦਾ।
ਨਹੀਂ ਨਹੀਂ
ਅੱਗੇ ਵੇਖ ਲੈ ਉਹਦੇ ਗੋਪੀ ਨੇ ਕੀ ਕੀ ਗੱਲਾਂ ਅਹ, ਕੀਤੀਆਂ ਈ ਓ ਹੈ।
ਹਾਂ। ਨਹੀਂ, ਉਹਨੇ ਭਾਜੀ ਕੋਈ ਗੱਲ ਨਹੀਂ ਕੀਤੀ। ਉਹਦੇ ਵਿੱਚ ਤਾਂ ਪੁੱਛਣ ਡਿਆ ਦਾਤਰ ਕੇ ਉਹ ਵੀ ਚੁੱਕ ਲਾ ਲੈਣਾ ਹੋਣਾ, ਥੋੜਾ ਸਰੀਰ ਨਹੀਂ ਠੀਕ ਅੱਜ।
ਨਹੀਂ ਨਹੀਂ, ਉਹ ਤੈਨੂੰ ਗੱਲੀ ਪਾ ਕੇ ਰੱਖਦਾ ਸੀ ਵੀ ਇਹਦਾ ਕੰਮ ਨਾ ਨਿਬੜੇ ਤੇ ਇਹਨੂੰ ਪੱਠੇ ਨਾ ਵੱਢੇ ਜਾਣਗੇ, ਮੈਂ ਇਹਨੂੰ ਗੱਲੀ ਪਾ ਰੱਖਦਾ ਵਾਂ, ਪੱਠੇ ਨਾ ਵੱਢੇ ਜਾਣਗੇ ਤੇ ਭਾਜੀ ਇਹਦਾ ਇਹਨੂੰ ਗੁੱਸੇ ਹੋਊਗਾ।
ਅੱਛਾ।
ਉਹ ਵੇਖ ਲੈ ਰੋਕਣ ਆਇਆ ਸੀ ਨਾ ਤੈਨੂੰ, ਤਾਂ ਹੀ ਤੈਨੂੰ ਗੱਲਾਂ ਕਰਦਾ ਸੀ ਉਹ।
ਨਹੀਂ ਉਹਨੂੰ ਰੋਕਿਆ ਨਹੀਂ। ਨਹੀਂ ਗੱਲਾਂ ਤਾਂ ਕਰਨ ਡਿਆ ਵਿਚਾਰਾ।
ਗੱਲਾਂ ਇਹੋ ਕਰਦਾ ਸੀ ਨਾ ਵੀ ਰੁਕ ਜਾ ਤੂੰ।
ਮੈਂ ਨਹੀਂ ਰੁਕਣਾ, ਮੈਂ ਲੱਤ ਲੁੱਤ ਨਾ ਲੱਗ ਵੱਢੀ ਜਾਵੇ, ਮੈਂ ਤਾਂ ਰੁਕ ਗਿਆ ਸੀ।
ਹਾਂ ਨਹੀਂ ਉਹ ਤਾਂ ਗੱਲਾਂ ਕਰਨ ਡਿਆ ਸੀ ਤੇਰੇ ਨਾਲ, ਮੈਂ ਰਿਹਾ ਉਹ ਉੱਥੋਂ ਵੇਖਣ ਡਿਆ, ਮੈਂ ਕਿਹਾ ਵੀ ਪਹਿਲੋਂ ਕਰ ਹੀ ਲੈਣ ਦੇ ਇਹਨੂੰ ਗੱਲਾਂ, ਪਹਿਲਾਂ ਕੀ ਕਹਿੰਦਾ।
ਹਾਂਜੀ। ਹਾਂ, ਨਹੀਂ ਗੱਲ ਉਹਨੇ ਮਾੜੀ ਨਹੀਂ ਕੀਤੀ।
ਕੋਈ ਗਲਤ ਨਹੀਂ ਇਹਨੂੰ ਦੱਸੀ।
ਨਹੀਂ ਨਹੀਂ ਗੱਲ ਕੋਈ ਮਾੜੀ ਨਹੀਂ ਕੀਤੀ ਨਾ, ਚੰਗਾ ਸਮਝਾਉਣ ਡਿਆ ਸੀ।
ਹਾਂ ਕੀ ਕੀ ਸਮਝਾਇਆ ਤੈਨੂੰ ਉਹਨੇ?
ਹੂੰ ਆਂਦਾ ਤੇਰੇ ਕਦੇ ਭਰਾ ਭਰੂ ਨੇ ਫੋਨ ਨਹੀਂ ਲਾਇਆ?
ਵੀ ਹੈ ਉਹ ਗੱਲਾਂ ਨਾ ਵੀ ਤੇਰੇ ਉਹ ਗੱਲ ਵੀ ਤੇਰੇ ਜ਼ਖਮਾਂ ਦੇ ਲੂਣ ਛਿਣਕਣ ਡਿਆ ਵਾ, ਤੇਰੀ ਹਮਦਰਦੀ ਨਹੀਂ ਪ੍ਰਗਟਾਈ ਉਹਨੇ।
ਮੈਂ ਕਿਹਾ ਨਹੀਂ ਲਾਇਆ ਕਦੇ।
ਗੱਲ ਦੇ ਵਿੱਚੋਂ ਪੁੱਛਣੀ ਚਾਹੁੰਦਾ ਸੀ ਵੀ ਤੈਨੂੰ ਭਰਜਾਈ ਪੁੱਛਦੀ ਨਹੀਂ, ਗੱਲ ਆ ਹੀ ਵਿੱਚੋਂ।
ਨਹੀਂ ਨਹੀਂ ਉਹ ਕਹਿੰਦਾ ਚਲ ਕੋਈ ਨੀ ਆਪੇ ਕਰੂ।
ਇਹੋ ਜਿਹੇ ਪਿੱਛੇ ਨਾ ਲੱਗ ਜੀ, ਮੈਂ ਤੈਨੂੰ ਇੱਕੋ ਗੱਲ ਦੱਸਦਾ।
ਨਹੀਂ ਉਹ ਸਮਝਾਉਣ ਡਿਆ, ਕਹਿੰਦਾ ਚੱਲ ਆਪੇ ਕਰੂਗਾ ਹੀ।
ਹਾਂ ਇਹਨੇ ਤੈਨੂੰ ਉੱਥੋਂ ਤੂੰ ਘਰੋਂ ਨਿਕਲਿਆ ਨਿਕਲਿਆ ਭਰਜਾਈ ਤੇ ਇਹਨੇ ਕੱਢਿਆ ਤੈਨੂੰ, ਇੱਥੋਂ ਭੈਣ ਕੋਲੋਂ ਵੀ ਇਹਨੇ ਇਹੋ ਜਿਹੇ ਨੇ ਕਢਾ ਦੇਣਾ ਹੀ, ਵੇਖ ਲਈ।
ਠੀਕ ਹੈ।
ਹਾਂ ਇਹਦੇ ਦੀ ਗੱਲ 'ਚ ਨਾ ਆ ਜੀ ਕਿਤੇ।
ਨਹੀਂ ਨਹੀਂ ਜੇ ਕੋਈ ਗੱਲ ਗੁੱਲ ਕਰਨਗੇ ਮੈਂ।
ਸਰੀਰ ਹੋਇਆ ਨਹੀਂ ਠੀਕ ਤੇਰਾ ਜੇ
ਨਹੀਂ ਬੁਖਾਰ ਚੜਿਆ ਵਾ।
ਤੇ ਬੁਖਾਰ ਗੋਲੀ ਤੇ ਖਾਧੀ ਤੇ ਹੈਗੀ ਏ ਤੂੰ।
ਗੋਲੀ ਨਾਲ ਹੀ ਤਾਂ ਮੈਂ ਤੈਨੂੰ ਆਖਿਆ ਚੱਲ ਚੈੱਕ ਕਰਾ ਲੈਣਾ, ਪਰ ਰਾਤ ਫਰਕ ਪਿਆ ਸੀ, ਦਿਨੇ ਫੇਰ ਹੋ ਗਿਆ, ਮੈਂ ਟਾਈਫਾਇਡ ਨਾ ਕਿਤੇ ਹੋ ਗਿਆ ਹੋਵੇ।
ਮੈਂ ਨਾ ਤੂੰ ਤੇ ਤਾਂ ਦੀਆਂ ਕੋ ਉਹ ਗੱਲ ਵੀ ਤੂੰ ਤਾਂ ਦੀਆਂ ਬਿਮਾਰੀਆਂ ਦੱਸ ਮੈਨੂੰ। ਅਖੇ ਟਾਈਫਾਇਡ ਹੋ ਗਿਆ, ਕਤ ਟਾਈਫਾਇਡ ਕਾਹਦਾ ਹੋ ਗਿਆ ਤੈਨੂੰ?
ਪਤਾ ਨੀ ਠੰਡ ਠੁੰਡ ਲੱਗ ਗਈ ਆ ਕਿਤੇ।
ਲੈ
ਚਲੋ ਕੋਈ ਨੀ, ਮੈਂ ਵੜ ਲਾਂ ਢੇਰੀ ਪੱਠੇ।
ਜੇ ਗਲੂਕੋਜ਼ ਲਵਾਉਣਾ ਤਾਂ ਮੈਂ ਗਲੂਕੋਜ਼ ਲਵਾ ਦਿੰਦਾ ਫਿਰ, ਪਰ ਲਾਉਂਦੇ ਪਾਣੀ ਵਾਲਾ ਹੀ, ਉਹ ਹੋਰ ਨਹੀਂ ਗੱਲ ਕੋਈ, ਮੈਂ ਤਾਂ ਨਹੀਂ ਲਵਾਉਂਦਾ। ਡਾਕਟਰ ਨੇ ਕਿਹੜਾ ਉੱਥੇ ਸਹੀ ਲਾ ਦੇਣਾ ਤੈਨੂੰ।
ਮੈਂ ਲਵਾ ਕੇ ਕਰਨਾ ਫਿਰ ਪਾਣੀ ਵਾਲਾ।
ਹੈਂ
ਮੈਂ ਲਵਾ ਕੇ ਕਰਨਾ ਪਾਣੀ ਵਾਲਾ।
ਉਹ ਪਾਣੀ ਜਿਹਾ ਹੀ ਚੜਾਉਂਦੇ ਆ, ਪਾਣੀ ਜਿਹਾ, ਉਹਦੇ ਨਾਲ ਤਾਂ ਦੋ ਗਲਾਸ ਚਾਰ ਗਲਾਸ ਪਾਣੀ ਦੇ ਪੀ ਇੱਥੋਂ।
ਹੂੰ।
ਆ ਬੰਬੀ ਇਹ ਜਦੋਂ ਆਊਗੀ ਨਾ ਮੋਟਰ ਛੱਡੂ, ਬੱਤੀ ਆਊਗੀ, ਉਹਦੇ ਚਾਰ ਪੰਜ ਗਲਾਸ ਪਾਣੀ ਦੇ ਪੀ।
ਉਹਦੇ ਨਾਲ ਪੈ ਜਾਊ ਫਰਕ।
ਪਾਣੀ ਜ਼ਿਆਦਾ ਪੀਵੇਂਗਾ ਤੇ ਅੰਦਰੋਂ ਇਨਫੈਕਸ਼ਨ ਨਿਕਲ ਜੂਗੀ। ਉਹਨਾਂ ਵੀ ਇਨਫੈਕਸ਼ਨ ਕੱਢਣ ਵਾਸਤੇ ਤੈਨੂੰ ਨਾੜਾਂ ਰਾਹੀਂ ਤੇਰੇ ਚੜਾਉਣਾ ਤੇ ਹੈਗਾ ਪਾਣੀ ਆ ਉਹ।
ਠੀਕ ਹੈ।
ਹੈ ਆਹੋ, ਤੋ ਪਾਣੀ ਪੀ ਆਣ ਕੇ, ਨਾ ਤਾਂ ਦੂਜੀ ਮੋਟਰ ਛੱਡ ਕੇ ਪੰਜ ਛੇ ਗਲਾਸ ਪਾਣੀ ਦੇ ਪੀ ਲਾ।
ਠੀਕ ਹੈ।
ਆਹ ਤੇ ਰੋਟੀ ਘੱਟ ਖਾਵੀਂ।
ਆਏ ਓਏ ਰੱਬਾ, ਸਹੀ ਗੱਲ ਹੀ ਆ ਭਾਜੀ ਦੀ, ਸੱਚ ਹੀ ਬੋਲਦਾ ਸੀ। ਬੁੱਢਾ ਬੜਾ ਚਲਾਕ ਈ ਉਹ। ਉਹ ਗੱਲ ਭਾਜੀ ਚਲਾਕ ਹੀ ਲੱਗਦਾ ਮੇਰਾ। ਮੈਂ ਅੱਗੇ ਗਲੂਕੋਸ ਲਵਾਇਆ ਜਦੋਂ ਅੱਗੇ ਵਿੱਚ ਰਿਹਾ ਟਾਈਫਾਇਡ, ਹਾਂ ਬੜਾ ਵਧੀਆ ਸਰੀਰ ਹੋ ਗਿਆ, ਬੁਖਾਰ ਚੜਿਆ ਨਹੀਂ। ਤੇ ਹੁਣ ਆਂਦਾ ਗਲੂਕੋਸ 'ਚ ਪਾਣੀ ਹੁੰਦਾ ਵਾ, ਤੇ ਪਾਣੀ ਪੀ ਲਿਆ ਕਰ। ਹੂੰ ਸੱਕ ਜਿਹਾ ਪੈਣ ਡਿਆ ਪਿਆ ਓਦਾਂ ਭਾਜੀ ਤੇ। ਮੈਂ ਭੈਣ ਨੂੰ ਦੱਸੂਗਾ, ਭੈਣ ਭਾਜੀ ਮੈਨੂੰ ਏਦਾਂ ਆਂਦਾ ਈ ਓ, ਆਪੇ ਕਰੂਗੀ ਹੱਲ ਕੋਈ।
ਲੈ ਵੀ ਜੋਬਨ ਵਿਚਾਰਾ ਨਾ ਕਦੀ ਨਹੀਂ ਆਪੋ ਆਣ ਕੇ ਕਹਿੰਦਾ ਭੈਣ ਚਾਹ ਬਣੀ ਆ ਕਿ ਨਹੀਂ। ਮੈਂ ਹੀ ਜਾਵਾਂ ਤੇ ਪੁੱਛ ਆਵਾਂ, ਮੈਂ ਹੀ ਕਹਿ ਆਵਾਂ ਵੀ ਆਣ ਕੇ ਖਾ ਲਾ। ਪਤਾ ਨਹੀਂ ਇੰਨਾ ਕਾਹਦਾ ਛੱਪਾ ਪੈ ਗਿਆ ਜੋਬਨ ਨੂੰ ਵਿਚਾਰੇ ਨੂੰ। ਕੱਖ ਨਹੀਂ ਹਾਲ ਓਦਾਂ ਸਾਡਾ ਤੇ ਨਾ ਭੈਣ ਭਰਾਵਾਂ ਦੀ ਮਿੱਟੀ ਪਲੀਤ ਹੋਈ ਆ।
ਕੀ ਕਰਨ ਡਈ ਭੈਣ ਜੀ? ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਠੀਕ ਠਾਕ ਰਿੰਪੀ?
ਠੀਕ ਠਾਕ, ਵਧੀਆ। ਕੀ ਕਰ ਨਹੀਂ, ਪਾਣੀ ਨਹੀਂ ਪੀਣਾ।
ਬਹਿ ਜਾਓ, ਪਾਣੀ ਲਿਆਵਾਂ?
ਮੈਂ ਲੰਘਣ ਡਈ ਤੇ ਮੈਂ ਕਿਹਾ ਵੇ ਭੈਣ ਜੀ ਨੂੰ ਮਿਲ ਜਾਨੀ ਆ।
ਚੰਗਾ ਕੀਤਾ ਕਿ
ਆ ਭੈਣ ਜੀ ਨੇ ਤੇ ਕਿਤੇ ਟਾਈਮ ਹੀ ਨਹੀਂ ਲੱਗਦਾ ਤੇ।
ਟਾਈਮ ਤੇ ਰਿੰਪੀ ਸਾਰੀ ਦਿਹਾੜੀ ਇਦਾਂ ਹੀ ਬਸ ਨਾ ਘਰੇ ਹੀ ਲੰਘ ਜਾਂਦੀ ਆ, ਨਿੱਕੇ ਨਿੱਕੇ ਕੰਮ ਮੁੱਕਦੇ ਹੀ ਨਹੀਂਗੇ।
ਹਮ, ਅੱਛਾ।
ਤੁਸੀਂ ਕੀ ਕਰਦੇ ਆਏ ਹੋ?
ਹਾਂ, ਕੁਛ ਨੀ, ਮੈਂ ਉਹ ਗਾੜੀ ਗਈ ਸੀ ਚਾਚੀ ਕੇ ਘਰ, ਥੋੜਾ ਜਿਹਾ ਕੰਮ ਸੀ ਤੇ ਮੈਂ ਕਿਹਾ ਜਾਣ ਡਈ ਤੇ ਮੈਂ ਕਿਹਾ ਚੱਲ ਭੈਣ ਜੀ ਨੂੰ ਵੀ ਮਿਲ ਹੀ ਜਾਨੀ ਆ ਜਾਂਦੀ ਜਾਂਦੀ।
ਅੱਛਾ, ਚੰਗਾ ਕੀਤਾ ਕਿ ਆਈ ਤੇ ਵਧੀਆ ਹੋਇਆ।
ਹਾਂ ਹਾਂ, ਕਿੱਥੇ ਗਈ ਚਾਚੀ?
ਬੀਬੀ ਤੇ ਵਾਂਢੇ ਗਏ ਆ ਸਵੇਰ ਦੇ ਹੀ।
ਅੱਛਾ ਅੱਛਾ।
ਆਹ ਸਗੋਂ ਮੈਂ ਆਖਣ ਡਈ ਆ ਵੀ ਭਾਵੇਂ ਜਿੱਦਾਂ ਮਰਜ਼ੀ ਤੇਰੇ ਸਾਹਮਣੇ ਰੌਲਾ ਪਾਉਂਦੀ ਰਹਿੰਦੀ ਆ, ਗੁੱਸੇ ਹੁੰਦੀ ਰਹਿੰਦੀ ਆ, ਚੱਲ ਫੇਰ ਵੀ ਘਰ 'ਚ ਰੌਣਕ ਹੁੰਦੀ ਆ।
ਹਮ। ਰੌਣਕ ਤੇ ਲੱਗੀ ਰਹਿੰਦੀ ਵੱਡਿਆਂ ਦਾ ਤੇ ਅਹ ਰੌਣਕ ਹੀ ਹੁੰਦੀ ਆ ਲਾਗੇ ਗੱਲਾਂ ਬਾਤਾਂ ਕਰਦਿਆਂ।
ਹਾਂ ਤੇ ਕੀ ਆ, ਹੋਰ ਬੈਠਾ ਹੀ ਨੀ ਮਾਨ ਬੰਦਾ ਘਰ ਦੇ ਵਿੱਚ।
ਆ- ਆਹਾ।
ਤੇ ਹੁਣ ਗਏ ਆ ਤੇ ਮੈਂ ਕਿਹਾ ਪਤਾ ਨੀ ਹੁਣ ਅੱਜ ਆਉਂਦੇ ਕਿ ਸਵੇਰੇ ਆਉਂਦੇ, ਇਸ ਗੱਲ ਦਾ ਨੀ ਪਤਾ ਲੱਗਣ ਡਿਆ, ਦੱਸ ਕੇ ਨੀ ਗਏ ਵੀ ਰਹਿਣਾ ਵਾ ਕਿ ਆ ਜਾਣਾ।
ਅੱਛਾ ਅੱਛਾ।
ਹਾਂ
ਤੇ ਹੋਰ ਸੁਣਾਓ ਤੁਸੀਂ?
ਹਾਂ, ਸਾਰੇ ਠੀਕ ਠਾਕ।
ਜੋਬਨ ਨੂੰ ਵੀ ਕਿਤੇ ਕਿਹਾ ਕਰੋ ਕਿਤੇ ਬਹਿ ਜੇ, ਕੰਮ ਸਾਰੀ ਦਿਹਾੜੀ ਲੱਗਾ ਰਹਿੰਦਾ ਵਾ।
ਰਿੰਪੀ ਇਹੋ ਹੀ ਮੈਂ ਸੋਚਣ ਡਈ ਆ ਤਾਂ ਤੇਰੇ ਗਾੜੀ ਗਾੜੀ ਨਾ ਇਹੋ ਹੀ ਗੱਲ ਕਰਨ ਡਈ, ਜਿੱਦਾਂ ਤੂੰ ਨਾ ਮੇਰੇ ਦਿਲ ਦੀ ਗੱਲ ਬੁੱਝ ਲਈ ਹੁੰਦੀ ਆ।
ਹੈਂ ਮੈਂ ਹੈਂ
ਮੈਂ ਆਖਣ ਡਈ ਵੀ ਜੇ ਮੈਂ ਜਾਨੀ ਨਾ ਹਵੇਲੀ ਵੱਲ ਵੀ ਜੋਬਨ ਚਾਹ ਪੀ ਲਾ, ਫੇਰ ਵਿਚਾਰਾ ਚਾਹ ਪੀਣ ਆ ਜਾਂਦਾ। ਜੇ ਮੈਂ ਆਖਾਂ ਰੋਟੀ ਖਾ ਲਾ ਆਣ ਕੇ ਤੇ ਆ ਜਾਂਦਾ।
ਹੈਂ।
ਕਦੀ ਨੀ ਆਪੋ ਆਣ ਕੇ ਬੈਠਾ ਏਦਾਂ ਟੌਰ ਨਾ ਵੀ ਮੈਂ ਵੀ ਪ੍ਰਾਹੁਣਾ ਆਇਆ ਅਕਸਰ ਨੂੰ। ਏਦਾਂ ਹੀ ਆ ਬਸ ਟਾਈਮ ਪਾਸ ਜਿਹਾ ਹੀ ਹੋਈ ਜਾਂਦਾ ਵਾ, ਕੋਈ ਸਮਝ ਨਹੀਂ ਲੱਗਦੀ।
ਮੈਂ ਵੀ ਵੇਂਹਦੀ ਵੇਹਨੀ ਹੁੰਦੀ ਆ ਕੰਮ ਧੰਦਾ ਕਰਦੀ ਤੇ ਕਈ ਵਾਰ ਵੇਖੋ ਸਾਰੀ ਦਿਹਾੜੀ ਲੱਗਾ ਹੀ ਰਹਿੰਦਾ, ਕਦੀ ਪੱਠੇ ਵੱਢ ਲਾ, ਕਦੀ ਪਾ ਲਾ, ਕਦੀ ਕੋਈ ਕੰਮ ਕਰ ਲਾ।
ਭੈਣ ਜੀ ਬਹਿਣ ਨੂੰ ਤਾਂ ਉਹਦਾ ਬੜਾ ਜੀ ਕਰਦਾ ਵਾ ਰਿੰਪੀ, ਪਰ ਇਹ ਆ ਵੀ ਜੇ ਕਿਤੇ ਮਾੜਾ ਜਿਹਾ ਕਿਤੇ ਬਹਿ ਵੀ ਜਾਵੇ ਨਾ, ਮੈਂ ਹੀ ਆਖੂੰਗੀ ਵੀ ਰੋਟੀ ਖਾਣ ਆਇਆ ਵਾਂ ਜੋਬਨ, ਦਸ ਮਿੰਟ ਬਹਿ ਜਾ, ਹਾਂ ਕੁਛ ਨੀ ਹੋਣ ਲੱਗਾ, ਵੀ ਕਿੱਡੀ ਸੋਹਣੀ ਧੁੱਪ ਲੱਗੀ ਆ, ਤੂੰ ਨਹਾਤਾ ਨੂਤਾ ਵਾ, ਕੱਪੜੇ ਪਾਏ ਆ, ਇੱਥੇ ਮਾਸਾ ਬਹਿ ਜਰਾ ਕੁ।
ਹਮ ਹਮ ਨਾ
ਓਨੇ ਚਿਰ ਨੂੰ ਤੇਰਾ ਭਾਜੀ ਆ ਜਾਂਦਾ ਚੜੇ ਘੋੜੇ ਸਵਾਰ, ਇੱਥੇ ਬੈਠਾ ਵਾਂ, ਇਹਨੂੰ ਗੋਡੇ ਨਾਲ ਲਾ ਕੇ ਰੱਖਿਆ ਵਾ, ਕੰਮ ਨੀ ਕਰਨਾ ਕੋਈ। ਲੈ ਦੱਸ, ਇਹਨਾਂ ਨੇ ਤੇ ਭੈਣਾ ਨੌਕਰ ਬਣਾਇਆ ਮੇਰੇ ਭਰਾ ਨੂੰ। ਜੇ ਆਂਦੇ ਹੁੰਦੇ ਆ ਵੀ ਮਾਪੇ ਨਹੀਂ ਸੀ ਹੈਗੇ ਤੇ ਭਰਾ ਬਾਹਰ ਚਲ ਗਿਆ ਤੇ ਭਰਜਾਈ ਨੇ ਰੋਟੀਆਂ ਖਣੋ ਉਥੋਂ, ਤੇ ਤੂੰ ਮੇਰੀ ਭੈਣ ਲੱਗਦੀ ਆ, ਮੈਂ ਤੇਰੇ ਕੋਲ ਅੱਗੇ ਵੀ ਸਾਰੀ ਗੱਲ ਕਰਦੀ ਆ, ਰੋਟੀਆਂ ਖਣੋ ਹੀ ਕਰ ਦਿੱਤਾ ਤੇ ਇੱਥੇ ਇੰਨਾ ਕੰਮ ਕਰਾਉਂਦੇ ਤੇ ਇੱਥੇ ਵੀ ਕੌਡੀ ਮੁੱਲ ਨਹੀਂ ਹੈਗਾ।
ਨਾ
ਮੈਂ ਨਹੀਂ, ਅਸੀਂ ਸਾਰੇ ਇੰਨੇ ਭੈਣ ਭਰਾ ਸਾਰੇ ਚਲੋ ਬਹੁਤੇ ਜਵਾਨ ਤੇ ਨਹੀਂ, ਵੀ ਚਲੋ ਜਿੱਦਾਂ ਦੇ ਹੈਗੇ ਮੀਡੀਅਮ ਠੀਕ ਹੀ ਆ।
ਨਾ
ਇਹ ਮੇਰਾ ਭਰਾ ਦਾ ਚਲੋ ਕਰਮ ਹੀ ਏਦਾਂ ਦੇ ਸੀ, ਰੱਬ ਨੇ ਜਿੱਦਾਂ ਦਾ ਬਣਾਤਾ ਇਹਨੂੰ।
ਏਦਾਂ ਕੋਈ ਨੀ, ਪਰਮਾਤਮਾ ਹਰੇ ਇਹਦੇ ਚੰਗੇ ਨਹੀਂ ਲਿਖੇ, ਬ- ਬਾਬੇ ਨੇ ਬੜਾ ਵਧੀਆ ਹੀ ਕਰਨਾ ਵਾ, ਇੰਨਾ ਨਾ ਸੋਚਿਆ ਕਰ।
ਰਿੰਪੀ ਜੇ ਚੰਗੇ ਲਿਖੇ ਹੁੰਦੇ ਤੇ ਫਿਰ ਏਦਾਂ ਹੀ ਮੇਰੇ ਭਰਾ ਨੇ ਧੱਕੇ ਖਾਣੇ ਸੀ।
ਉਹ
ਬੜਾ ਦੁੱਖ ਲੱਗਦਾ ਈ। ਮੈਂ ਨਹੀਂ ਇਹ ਵੀ ਘਰ ਵਾਲਾ ਬਣੇ, ਇਹਦਾ ਵੀ ਵਿਆਹ ਹੋਵੇ ਤੇ ਆਪਣੇ ਪਕਾਉਣ ਖਾਣ।
ਹਰੇ ਇਹਦੇ ਸੰਜੋਗ ਚੰਗੇ ਨਹੀਂ ਲਿਖੇ ਹੋਣੇ, ਵਧੀਆ ਹੀ ਨਹੀਂ ਕਿਤੇ ਘਰ ਬਾਹਰ ਚੰਗਾ ਹੀ ਨਹੀਂ ਮਿਲ ਜਾਣਾ, ਕੁੜੀ ਚੰਗੀ ਨਹੀਂ ਮਿਲ ਜਾਣੀ ਤੇ ਇਹਦੇ ਅ, ਸਵਰਗ ਬਣ ਜਾਣਾ ਇਹ।
ਰਿੰਪੀ ਮੈਂ ਤੇ ਕਿਤੇ ਜਿੱਥੇ ਵੀ ਜਾਂਦੀ ਆ ਨਾ ਸਾਰਿਆਂ ਨੂੰ ਕਹਿੰਨੀ ਆ ਵੀ ਮੈਂ ਕੋਈ ਲੰਮੀ ਜ਼ਬਾਨ ਵੀ ਨਹੀਂ ਮੰਗਦੀ। ਮੈਂ ਨੀ ਚੱਲ ਏਦਾਂ ਹੁਣ ਅੱਜ ਕੱਲ੍ਹ ਹੁੰਦੇ ਹੀ ਆ ਸਾਰਿਆਂ ਦੇ, ਕਈਆਂ ਦੇ ਵੀ ਜੋ ਕਰਮਾਂ 'ਚ ਕਈਆਂ ਦੇ ਹੁੰਦੇ ਹੀ ਆ ਬੱਚੇ, ਚੱਲ ਕਿਤੇ ਕੋਈ ਨਾ ਕੋਈ ਢੋ ਮੇਲਾ ਬਣ ਜੇ।
ਹਾਂਜੀ। ਆਹੋ।
ਤੇ ਚੱਲ ਇਹ ਵਿਆਹਿਆ ਜਾਵੇ ਤੇ ਚੱਲ ਜੇ ਤੇਰੇ ਵੀ ਕੋਈ ਤੱਕ ਚ ਹੋਊ ਨਾ ਤੇ ਤੂੰ ਵੀ ਲਾਡੀ ਨੂੰ ਆਖੀ, ਬਾਹਰ ਅੰਦਰ ਫਿਰਦਾ ਤੁਰਦਾ ਵਾ, ਕੋਨੀ ਆ ਖੱਟ ਲੋਗੇ।
ਹਮ। ਆ ਨਹੀਂ ਵੇਖ ਵੇਖਾਂਗੀ ਕਿ ਉਹਦਾ ਪ- ਹੈ ਤਾਂ ਨਹੀਂ ਅਜੇ ਤੱਕ ਚ ਕੋਈ ਵੀ।
ਹੂੰ
ਵੇਖਾਂਗੀ ਜੇ ਕਿਤੇ ਕੋਈ ਹੋਊਗਾ ਤੇ ਚੱਲ ਕਹੂੰਗੀ ਉਹਨੂੰ ਕ- ਵੀ ਪ- ਵੇਖੀ ਵੂਖੀ ਜਾਂਦੇ ਆਉਂਦੇ ਕਿਤੇ।
ਆਹੋ, ਮੈਂ ਤੇ ਜਿੱਥੇ ਕਿਤੇ ਵਿਆਹ ਵੀ ਜਾਂਦੀ, ਮੈਂ ਤੇ ਅੱਗੇ ਸਾਰੇ ਥਾਂ
ਆਹ ਮੈਂ ਜਦੋਂ ਵੇਖਨੀ ਆ ਨਾ, ਮੈਨੂੰ ਤੇ ਆਪ ਮੈਂ ਨੀ ਹਾਏ ਹਾਏ ਭੈਣ ਜੀ ਇਹਨੂੰ ਕਿਤੇ ਕਹਿੰਦੀ ਨੀ ਵੀ ਬਹਿ ਜਾ ਕਿਤੇ, ਜੋਬਨਾ ਆ ਜਾ ਘਰ ਕਿਤੇ, ਤੇ ਸਾਰੀ ਦਿਹਾੜੀ ਉਹ ਤੁਰਿਆ ਹੀ ਰਹਿੰਦਾ, ਕਦੀ ਪੱਠੇ ਪਾ ਲਾ, ਕਦੀ ਡੰਗਰ ਬੰਨ ਲਾ, ਪਾਣੀ ਡਾਹ ਲਾ।
ਕੱਲ ਬੁਖਾਰ ਚੜਿਆ ਸੀ ਤੇ ਬੁਖਾਰ ਤੋਂ ਹੀ ਧੁੰਦੇ ਨੂੰ ਲੈ ਗਿਆ ਵਾ।
ਆਹੋ।
ਇੱਕ ਹਿਸਾਬ ਦਾ ਧੂਣ ਵਾਲੀ ਗੱਲ ਹੁੰਦੀ ਜਦੋਂ ਗੱਲਾਂ ਹੀ ਕਰਨੀਆਂ ਛੁਰੀਆਂ ਵੱਜਦੀਆਂ, ਉਹ ਤੇ ਵਿਚਾਰਾ ਬਹਿੰਦਾ ਹੀ ਨਹੀਂਗਾ।
ਆਹ ਸ਼ੁਰੀਆਂ। ਮੈਂ ਤੇ ਅੱਗੇ ਆਖਿਆ ਵੀ ਉਹ ਜੇ ਏਦਾਂ ਤੇ ਉੱਤੇ ਤੇਰਾ ਵੀ ਦਿਲ ਸੀਨਾ ਹੀ ਪ- ਜਾਂਦਾ।
ਮੇਰਾ ਬੜਾ ਦਿਲ ਦੁਖੀ ਹੁੰਦਾ, ਮੇਰਾ ਤਾਂ ਕਿਤੇ ਢਿੱਡ ਵਲੂੰਧਰਿਆ ਜਾਂਦਾ ਰਿੰਪੀ ਜਦੋਂ ਏਦਾਂ ਕਰਦੇ ਆ ਨਾ ਇਹਦੇ ਨਾਲ।
ਆਹ ਹਾਂ।
ਜੇ ਮੈਂ ਰੋਟੀ ਖਾਣ ਦੀ ਤੇ ਬੀਬੀ ਨੀ ਮਾਨ ਆਂਦੀ, ਇੰਨੀਆਂ ਇੰਨੀਆਂ ਰੋਟੀਆਂ ਖਾਂਦਾ ਇਹ, ਦੁੱਧ ਪੀਂਦਾ ਇਹ, ਉਹ ਜੇ
ਤਾਂ ਸਾਰੀ ਦਿਹਾੜੀ ਉਹ ਡੰਗਰਾਂ ਵਿੱਚ ਰਹਿੰਦਾ ਤੇ ਜੇ ਉਹ ਘੁੱਟ ਦੁੱਧ ਪੀ ਲੈਂਦਾ ਤੇ ਕੀ ਉਹ ਉਹ ਅ, ਅ, ਲੋੜਾ ਆ ਗਿਆ ਜੇ ਗਲਾਸੀ ਦੁੱਧ ਦੀ ਵੀ ਪੀ ਲੈਂਦਾ।
ਹਾਂ ਕੀ ਲੋੜਾ ਆ ਗਿਆ ਹਨਾ। ਤੇ ਭੈਣੇ ਤੈਨੂੰ ਪਤਾ ਵਾ ਨਾ ਵੀ ਭਰਜਾਈ ਵੀ ਜੇ ਚੱਜ ਦੀ ਹੋਵੇ ਤੇ ਕੀ ਲੋੜ ਹੀ ਉਹਨੂੰ ਧੱਕੇ ਖਾਣ ਦੀ।
ਬਗਾਨ ਹਾਂ ਕੀ ਲੋੜ ਈ ਇਹਨਾਂ ਦੀਆਂ ਗੱਲਾਂ ਸੁਣਨ ਦੀ।
ਕਈ ਵਾਰ ਮੈਂ ਜੋਬਨ ਨੂੰ ਕਹਿ ਦਿੰਦੀ, ਮੈਂ ਕਿਹਾ ਜੋਬਨ ਸੱਚੀ ਜੇ ਭਾਬੀ ਚੰਗੀ ਹੋਵੇ ਨਾ ਤੇ ਤੂੰ ਉੱਥੇ ਉਹਦੇ ਘਰ ਦਾ ਕੰਮ ਕਰ ਸਾਰਾ, ਤੇ ਤੂੰ ਰੋਟੀਆਂ ਤੋਂ ਤਾਂ ਨਹੀਂ ਮਹਿੰਗਾ ਕਿਤੇ ਹੈਗਾ।
ਨਾ।
ਬੜਾ ਦੁੱਖ ਲੱਗਦਾ ਹੁਣ ਫੇਰ ਆ ਵੇਲਾ ਜੇ ਕੋਈ ਚਾਹ ਦਾ ਨਹੀਂ ਪਤਾ ਉਹਨੂੰ, ਕੋਈ ਰੋਟੀ ਦਾ ਨਹੀਂ ਪਤਾ, ਪਤਾ ਨਹੀਂ ਪੱਠਿਆਂ ਵੱਲ ਗਿਆ ਕਿ ਕਿੱਧਰ ਗਿਆ। ਮੈਂ ਵੀ ਇੱਥੇ ਬਹਿ ਗਈ ਜੀ ਪਿਆਣਿਆਂ ਵਾਂਗੂ।
ਹਮ।
ਚਾਹ ਬਣਾਵਾਂ ਘੁੱਟ ਮੈਂ?
ਨਾ ਨਾ, ਚਾਹ ਨੀ ਮੈਂ ਪੀਣੀ, ਮੈਂ ਉਧਰੋਂ ਚਾਚੀ ਘਰੋਂ ਪੀ ਕੇ ਆਈ ਆ ਤੇ ਮੈਂ ਤੇ ਆਪ ਮੈਂ ਕਿਹਾ ਲੰਘਦੀ ਲੰਘਦੀ ਚੱਲ ਹੋ ਜਾਣੀ, ਧਾਰਾਂ ਦਾ ਟਾਈਮ ਹੋਣ ਡਿਆ ਵਾ।
ਹਾਂ, ਤੇਰੀ ਤੇ ਕੋਈ ਸੁਣੀ ਨਹੀਂ ਤੇ ਆਪਣੀਆਂ ਹੀ ਮੈਂ ਦੱਸੀ ਜਾਂਦੀ ਆ।
ਸੁਣਨੀ ਕੀ ਆ, ਦੋ ਆਪ ਦੁਖੀ ਆ ਤੇ ਕਿਸੇ ਦੀ ਕੀ ਸੁਣਨੀ।
ਬਹੁਤ ਔਖਾ ਵਾ, ਬੜਾ ਦੁੱਖ ਵਾ,
ਭੈਣ ਭਰਾਵਾਂ ਦਾ ਤੇ ਦੁੱਖ ਹੀ ਬੜਾ ਹੁੰਦਾ। ਤੇ ਜਦੋਂ ਬਹਿਣ ਨਾ ਦਿੰਦੇ ਹੋਣਗੇ ਕੰਮ, ਰੋਟੀ ਪਾਣੀ ਨਾ ਦੇਣ ਦਿੰਦੇ ਹੋਣ ਤੇ ਕਿੰਨਾ ਆਂਦਰਾਂ ਭੈਣਾਂ ਦੀਆਂ ਤੇ ਆਂਦਰਾਂ ਬਲਦੀਆਂ ਬਲਦੀਆਂ ਨਾ ਭੈਣ ਭਰਾਵਾਂ ਦਾ ਤੇ ਦੁੱਖ ਬੁਰਾ।
ਬਲਦੀਆਂ ਵਾ ਨਾ।
ਤੇ ਚੱਲ ਕੋਈ ਨੀ, ਤੂੰ ਇੰਨਾ ਫਿਕਰ ਨਾ ਕਰਿਆ ਕਰ।
ਬੜਾ।
ਹਰੇ ਉਹਦਾ ਬੜਾ ਸੋਹਣਾ ਬਾਬੇ ਨੇ ਤੇ ਲਿਖਿਆ ਹੋਣਾ ਵਾ, ਬੜਾ ਵਧੀਆ ਹੋ ਜਾਣਾ ਵਾ।
ਚੱਲ ਭੈਣ ਤੇਰਾ ਹੀ ਮੂੰਹ ਸੁਲੱਖਣਾ ਹੋਵੇ ਰਿੰਪੀ, ਜ਼ਰੂਰ ਤੱਕ ਰੱਖੀ ਮੇਰੀ ਭੈਣ ਹੈ।
ਆਹ ਆ ਚੱਲ ਠੀਕ ਆ।
ਵੇਖ ਲਈ ਜੇ ਕੋਈ ਹੋਊ ਤੇ ਤੈਨੂੰ ਭਾਵੇਂ ਮੈਂ ਆਪਣੀ ਤੈਨੂੰ ਲਾ ਕੇ ਪਾ ਦੂੰਗੀ ਨਾ, ਤੇ ਤੂੰ ਕਰਾ ਸਹੀ ਹੈ।
ਨਾ ਨਾ, ਇਹੋ ਜਿਹੀ ਨੀ ਭੈਣ ਜੀ ਗੱਲ ਕਰੀਦੀ ਹੁੰਦੀ। ਤੇ ਬਾਬੇ ਨੇ ਬੜਾ ਦਿੱਤਾ ਵਾ, ਇਹੋ ਜਿਹੀ ਨੀ।
ਆਹੋ ਤੇ
ਤੇ ਜੇ ਕੋਈ ਹੋਊਗੀ ਤੇ ਮੈਂ ਜ਼ਰੂਰ ਵੇਖੂੰਗੀ ਤੇ ਕੋਈ ਨੀ ਕਰਾਵਾਂਗੇ। ਜੇ ਤੇ ਉਹਨੂੰ ਬਾਹਰ ਫਿਰਦੇ ਤੋਂ ਵੀ ਕਹੂੰਗੀ ਵੀ ਜੇ ਜਾਂਦੇ ਜੁੰਦੇ ਉਧਰੋਂ ਮਿਲ ਵੱਲੋਂ ਹੀ ਕਿਤੇ ਵੀ ਵੇਖੇ ਵੂਖੇ ਕੋਈ ਰਿਸ਼ਤਾ, ਤੇ ਜੇ ਮਿਲੂਗਾ ਤੇ ਫਿਰ ਜ਼ਰੂਰ ਮੈਂ ਦੱਸ ਪਾਉਂਗੀ ਤੈਨੂੰ।
ਆਹੋ ਵੀ ਕਿਤੇ ਵੇਖੇ। ਹਾਂ ਆਹੋ ਕਿਤੇ ਤੈਨੂੰ ਤੇਰਾ ਭਾਜੀ ਵੀ ਟੱਕਰੇ, ਉਹਨੂੰ ਵੀ ਸਗੋਂ ਕਹਿ ਦਿਆ ਕਰ। ਹੁਣ ਜੇ ਮੇਰਾ ਆਖਿਆ ਉਹਨੇ ਸਗੋਂ ਔਖੇ ਹੋਣਾ, ਆਹੋ ਜੇ ਬਹਿ ਗਈਆਂ ਹੋਣੀਆਂ ਵਾ ਨਾ ਚੁਗਲੀਆਂ ਕਰਨ ਨੂੰ, ਗੱਲਾਂ ਕਰਨ ਨੂੰ, ਤੇ ਜੇ ਤੂੰ ਤੈਨੂੰ ਟੱਕਰੂ ਤੇਰਾ ਭਾਈ, ਤੂੰ ਵੀ ਸਿੱਧਾ ਕਹਿ ਸਕਦੀ ਆ, ਭਾਜੀ ਇਹਦੇ ਵਿਚਾਰੇ ਵਿੱਚੋਂ ਕੀ ਕੱਢਣਾ ਵਾ, ਇਹਦੇ ਕੋਈ ਇੰਨਾ ਕੰਮ ਕਰਾਉਂਦੇ ਆ।
ਹਾਂ ਹਾਂ।
ਕਹਿ ਦਿਆ ਕਰੀਂ ਆਪਣੇ ਭਾਜੀ ਨੂੰ ਜੇ ਟੱਕਰੂਗਾ ਤੇ।
ਮੈਂ ਤੇ ਬੀਬੀ ਤੋਂ ਡਰਦੀ ਆ, ਜੋ ਚਾਚੀ ਤੋਂ ਡਰਦੀ ਆ। ਚਾਚੀ ਨੇ ਤੇ ਜਾ ਕੇ ਮੇਰੇ ਗਲ ਪੈ ਜਾਣਾ, ਮੈਂ ਆ- ਆਪਣੇ ਘਰ ਮੇਰੇ ਘਰ ਲੜਾਈ ਪਾ ਆਖਣਾ ਤੂੰ ਤੈਨੂੰ ਜ਼ਿਆਦਾ ਵਾ ਚੜਿਆ ਤੇ ਆਹ
ਨਹੀਂ ਕੋਈ ਨੀ, ਨਹੀਂ ਨਹੀਂ ਕੁਛ ਨਹੀਂ ਆਂਦੀ, ਕੁਛ ਨਹੀਂ ਆਂਦੀ। ਤੂੰ ਕਹਿ ਦਿਆ ਕਰੀ ਕਿ ਨਾਲੇ ਕਿਹੜਾ ਝੂਠ ਵਾ ਰਿੰਪੀ।
ਨਹੀਂ ਝੂਠ ਤੇ ਨਹੀਂ, ਮੈਂ ਆਪ ਵੇਹਨੀ ਚਵਾਰਾ ਸਾਰੀ ਦਿਹਾੜੀ, ਕਈ ਵਾਰ ਉਹ ਜੁੱਤੀ ਵੀ ਨਹੀਂ ਪੈਰੀ ਪਾਈ ਹੁੰਦੀ।
ਆਹੋ ਏਦਾਂ ਹੀ ਆ ਕਿ
ਆਹ ਤੇ ਇੰਨੀ ਅ, ਠੰਡ ਰਹੀ ਆ ਤੇ ਸਾਰਾ ਦਿਨ ਚਵਾਰੇ ਨੂੰ ਕੰਮ ਲਾ ਛੱਡਦੇ।
ਬੜੀ
ਚੰਗਾ।
ਲਾਰੇ ਲਾਰੇ ਲਾ ਛੱਡਦੇ ਰਹੇ, ਤੈਨੂੰ ਲੀੜੇ ਲਿਆ ਕੇ ਦੇਣੇ ਆ।
ਹਾਂ
ਭੈਣਾ ਲੀੜੇ ਲਿਆ ਕੇ ਦੇਣੇ ਰੇਹੜੀਆਂ ਤੋਂ ਵੇਖ।
ਆਹੋ, ਤੇ ਇੰਨੀ ਉਹ ਕਮਾਈ ਕਰਦਾ ਹੈਂ ਤੁਹਾਡੇ ਘਰ ਤਾਂ ਤੁਸੀਂ ਤਾਂ ਕਿਤੇ ਪੈਰ ਧੋ ਧੋ ਪੀਓ।
ਆਹੋ ਤੇ ਨਾ ਲੈ ਕੇ ਹੀ ਗਏ, ਲੈ ਰੇਹੜੀਆਂ ਤੇ ਵੀ ਨਹੀਂ ਲੈ ਕੇ ਗਿਆ ਕਿਤੇ ਮੇਰੇ ਨਾਲ ਦਾ।
ਹੂੰ।
ਬਸ ਉਹ ਜਿਹੜੇ ਹੈਗੇ ਆ ਆਂਦੇ ਹੁੰਦੇ ਵੀ ਕੀ ਲੀੜੇ ਪਾਟੇ ਘਰ ਨੂੰ ਆਏ, ਉਹ ਗੱਲ ਪਤਾ ਨਹੀਂ ਮੈਨੂੰ ਖਾਣ ਕੋਈ ਪਾਉਂਦਾ ਹੁੰਦਾ ਵਾ, ਉਹ ਗੱਲ ਲੀੜੇ ਪਾਟ ਜਾਣਗੇ ਤੇ ਘਰ ਨੂੰ ਚੱਲ ਜੂਗਾ, ਹੋਰ ਫੇਰ ਕੀ ਆ, ਇਹੋ ਕੁਛ ਹੀ ਆ। ਬਹਿ ਜਾ ਤੂੰ।
ਨਹੀਂ ਬਹਿਣਾ ਕੀ ਆ, ਮੈਂ ਚੱਲਦੀ ਆ ਤੇ ਕੋਈ ਨੀ ਮੈਂ ਰੱਖੂੰਗੀ ਤੱਕ ਤੇ।
ਹਾਂ ਜ਼ਰੂਰ, ਚੰਗਾ ਰੱਖੀ ਮੇਰੀ ਭੈਣ, ਚੰਗਾ।
ਹਾਂ ਚਲੋ ਠੀਕ ਆ, ਚੰਗਾ।
ਚੱਲ ਅੱਛਾ, ਜਿੰਨੀਆਂ ਗੱਲਾਂ ਕੀਤੀਆਂ ਚੰਗੀਆਂ ਹੀ ਕਰਕੇ ਗਈ ਆ। ਇੰਨੇ ਨਾਲ ਮੈਨੂੰ ਹੌਸਲਾ ਤੇ ਹੋ ਹੀ ਗਿਆ ਵਾ ਨਾ ਵੀ ਕੋਈ ਨਹੀਂ ਚੰਗਾ ਹੋ ਜਾਣਾ ਵਾ, ਬਹੁਤ ਵਧੀਆ ਹੋ ਜਾਣਾ ਵਾ। ਹੇ ਬਾਬਾ ਤੂੰ ਕਿਰਪਾ ਕਰ, ਆ ਰਿੰਪੀ ਦਾ ਹੀ ਮੂੰਹ ਸੁਲੱਖਣਾ ਹੋਵੇ, ਮੇਰੇ ਵੀਰ ਦਾ ਚੰਗਾ ਚੰਗਾ ਕੋਈ ਰਿਸ਼ਤਾ ਲੱਭ ਜੇ, ਚੱਲ ਇਹ ਵੀ ਘਰ ਵਾਲਾ ਬਣ ਜੇ।
ਵਾਓ, ਕਿੰਨਾ ਸੋਹਣਾ ਵਿਊ ਆਉਂਦਿਆ। ਇਹੋ ਜਿਹੀ ਵੀਡੀਓ ਤੇ ਕਦੀ ਮੇਰੇ ਪਿੰਡ ਨਹੀਂ ਬਣੀ। ਵੇ ਤੁਸੀਂ ਹਰਿਆਲੀ ਕਿੰਨੀ ਸੋਹਣੀ ਲੱਗਣ ਡਈ ਅੱਜ ਕਿਤੇ। ਵਾਹ, ਇੱਧਰ ਕਿਤੇ ਕੋਈ ਆਉਂਦਾ ਹੁੰਦਾ ਨਾ ਤੇ ਵਧੀਆ ਵੀਡੀਓ ਬਣ ਜਾਣੀ।
ਇਹ ਨਹੀਂ ਉਹ ਟਲਦੀ,
ਵੇ ਤੇ ਸਹੀ। ਵਧੀਆ।
ਇਹ ਵਡਾਊ ਨੱਕ ਮੇਰਾ। ਹੈਲੋ,
ਹਾਂਜੀ ਭਾਜੀ।
ਇਹ ਕੀ ਬਣ ਡਿਆ?
ਉਹ ਭਾਜੀ, ਮੈਂ ਵੀਡੀਓ ਬਣਾਉਣ ਡਈ ਸੀ।
ਕੋਈ ਭੈਣ ਆਪਣੀ ਦਾ ਘਰ ਦਾ ਕੰਮ ਕਰਾ ਲਿਆ ਕੱਲ, ਸਾਰਾ ਦਿਨ ਹੀ ਫੋਨ ਤੇ ਲੱਗੀ ਰਹਿੰਦੀ ਹੈ।
ਭਾਜੀ, ਮੈਂ ਤਾਂ ਫੋਨ ਹੀ ਅੱਜ ਫੜਿਆ, ਕਿੰਨੇ ਦਿਨਾਂ ਬਾਅਦ ਤੇ ਦੀਦੀ ਨੇ ਮੈਨੂੰ ਫੋਨ ਦਿੱਤਾ ਵਾ ਅੱਜ।
ਮੈਂ ਤੇ ਜਦੋਂ ਦਾ ਵੇਖਦਾ, ਮੈਂ ਘੰਟਾ ਹੋ ਗਿਆ ਮੈਨੂੰ ਉੱਥੇ ਖਲੋ ਕੇ ਵੇਖਦੇ ਨੂੰ, ਕਿ- ਕਿਹਦੇ ਨਾਲ ਗੱਲਾਂ ਕਰਨ ਡਈ ਐਵੇਂ ਕਰਕੇ।
ਉਹ ਭਾਜੀ, ਮੈਂ ਤੇ ਵੀਡੀਓ ਬਣਾਉਣ ਡਈ ਸੀ, ਵਿਊ ਬੜਾ ਵਧੀਆ ਆਉਣ ਡਿਆ ਸੀ।
ਬਹੁਤ ਵਧੀਆ ਯਾਰ, ਤੂੰ ਰੋਜ਼ ਗਾਰਡਨ ਤੇ ਫਿਰਨ ਡਈ ਹੈ ਨਾ, ਵਿਊ ਵਧੀਆ ਆਉਣ ਡਿਆ।
ਭਾਜੀ, ਇੱਥੇ ਰੋਜ਼ ਗਾਰਡਨ ਤੋਂ ਘੱਟ ਆ ਕਿਤੇ?
ਘੱਟ ਨਹੀਂ ਹੈਗਾ। ਮੇਰੀ ਗੱਲ ਧਿਆਨ ਨਾਲ ਸੁਣ, ਘਰੇ ਰਹਿਣਾ ਤੇ ਘਰੋਂ ਬਾਹਰ ਨਹੀਂ ਨਿਕਲਣਾ ਇੱਧਰ ਨਾ, ਇੱਧਰ ਨਹੀਂ ਆਉਣਾ ਤੂੰ।
ਕਿਉਂ, ਇੱਧਰ ਕਿਉਂ ਨਹੀਂ ਆਉਣਾ ਮੈਂ?
ਮੈਂ ਤੈਨੂੰ ਜਦੋਂ ਕਹਿ ਤਾ ਨਾ ਨਹੀਂ ਆਉਣਾ, ਘਰੇ ਰਹਿਣਾ ਵਾ, ਠੀਕ ਆ?
ਭਾਜੀ, ਮੈਨੂੰ ਲੱਗਦਾ ਤੁਸੀਂ ਵਿਆਹ ਖਾ ਖਾ ਕੇ ਨਾ ਤੁਹਾਡੀ ਮੱਤ ਮੋਟੀ ਹੋ ਗਈ ਹੋਣੀ ਆ।
ਮੱਤ ਮੇਰੀ ਨਹੀਂ ਮੋਟੀ ਹੋਈ, ਪੜਦਾ ਤੇਰੀ ਮੱਤ ਤੇ ਪਿਆ ਵਾ।
ਮੇਰੀ ਮੱਤ ਤੇ ਪੜਦਾ?
ਆਹ
ਤੁਸੀਂ ਇਹ ਕੀ ਗੱਲਾਂ ਕਰਨੇ, ਮੇਰੇ ਕੋਲ ਸਮਝ ਨਹੀਂ ਆਉਣੀ ਆ।
ਮੈਨੂੰ ਬਹੁਤਾ ਸਮਝਾਉਣਾ ਨਹੀਂ ਆਉਣਾ, ਤੇਰੀ ਭੈਣ ਸਮਝਾ ਦੂਗੀ ਆਪੇ ਤੈਨੂੰ ਜੋ ਵੀ ਸਮਝਾਉਣਾ ਵਾ। ਤੂੰ ਨਾ ਘਰੇ ਰਿਹਾ ਕਰ ਬਸ, ਬਹੁਤੇ ਐਵੇਂ ਸੈਲਫੀਆਂ ਲੈਣ ਦੀ ਲੋੜ ਨਹੀਂ ਹੈਗੀ।
ਘਰੇ? ਅੱਛਾ, ਤੁਸੀਂ ਭਾਜੀ ਸਿੱਧੀ ਗੱਲ ਕਹੋ ਹਾਂ ਵੀ ਸਾਡੇ ਘਰ ਦੇ ਰਾਸ਼ਨ ਖਾ ਖਾ ਕੇ ਅਸੀਂ ਤੇਰੇ ਤੋਂ ਅੱਕ ਗਏ ਆ, ਹੁਣ ਤੂੰ ਆਪਣੇ ਘਰੇ ਹੀ ਜਾ ਬਸ।
ਮੈਂ ਰਾਸ਼ਨ ਦੀ ਗੱਲ ਨਹੀਂ ਕੀਤੀ, ਹੈ ਉਹ ਲੱਛਣ ਤੇਰੇ ਆਪਣੇ ਤੇ ਸਹੁਰੇ ਹੋਣੇ ਆ, ਤਾਂ ਇਹਦੇ ਤੇਰਾ ਤਲਾਕ ਹੋਇਆ, ਉੱਥੇ ਵੀ ਕਿਹੜੇ ਕੰਮ ਕਰਦੀ ਹੋਣੀ।
ਫੋ- ਸਾਰਾ ਦਿਨ ਫੋਨ ਤੇ ਲੱਗੀ ਰਹਿੰਦੀ ਹੋਣੀ ਹੈ।
ਸਾ- ਮੈਂ ਸਾਰਾ ਕੰਮ ਕਰਕੇ ਨਾ ਫੇਰ ਫੋਨ ਫੜਦੀ ਹੁੰਦੀ ਸੀ ਭਾਜੀ, ਫੇਰ ਵੀ ਜਿਨ੍ਹਾਂ ਨੂੰ ਨਹੀਂ ਨੀ ਨਹੀਂ ਨਾ ਪਚਦਾ, ਹੁਣ ਮੈਂ ਕੀ ਕਰ ਸਕਦੀ?
ਕਰ ਨਹੀਂ ਸਕਦੀ। ਆ ਚੁੱਪ ਕਰਕੇ ਚੱਲ ਘਰ ਨੂੰ, ਬਥੇਰੀਆਂ ਬਣ ਗਈਆਂ ਸੈਲਫੀਆਂ ਸੁਲਫੀਆਂ ਇੱਥੇ।
ਉਹ ਤਾਂ ਹੀ ਤਾਂ ਦੀਦੀ ਸੱਚੀ ਕਹਿੰਦੇ ਆ, ਕਹਿੰਦੇ ਜਦੋਂ ਤੇਰੇ ਭਾਜੀ ਵਿਆਹ ਵੇਖ ਆਉਂਦੇ ਨਾ, ਉੱਥੇ ਮਠਿਆਈਆਂ ਮਠਿਆਈਆਂ ਪਕਵਾਨ ਪਕੂਨ ਚੰਗੇ ਖਾ ਆਉਂਦੇ ਆ, ਕਹਿੰਦੇ ਫੇਰ ਤੇਰੇ ਭਾਜੀ ਨੂੰ ਭੁੱਲ ਜਾਂਦਾ ਘਰ ਬਾਹਰ ਦਾ ਪਤਾ।
ਨਹੀਂ ਮੈਂ ਮੈਨੂੰ ਤਾਂ ਖੈਰ ਪਤਾ ਪਤਾ ਨਾ ਘਰ ਦਾ ਲੱਗਣ ਡਿਆ ਪਤਾ ਮੇਰੇ ਮਗਰੋਂ ਕੀ ਚੰਨ ਚੜ੍ਹਨ ਡਿਆ ਇੱਥੇ। ਚਲੋ ਘਰ ਨੂੰ ਚਲੋ। ਖਾ ਲੈਂਦੀ ਮਠੀਆਂ ਮਠਿਆਈਆਂ ਖਾ ਲਈਆਂ ਤੇ ਫਲਾਣ ਕਰ ਲਿਆ। ਇਹੋ ਚਾਲ ਚੱਲਣੇ ਦੇ ਉੱਥੇ ਹੋਣੇ ਆ ਜਿਹੜੀ ਉੱਥੇ ਨਹੀਂ ਵਸੀ। ਕਿੱਦਾਂ ਟਹਿਲਦੀ ਜਾਂਦੀ ਹੈ। ਇੱਥੇ ਆ ਕੇ ਐਵੇਂ ਤੇ ਖਲੋਂਦੀ ਹੋਣੀ। ਇਹਨੂੰ ਲੱਗਦਾ ਨਾ ਵੀ ਉੱਥੇ ਜਾਉਣ ਕਿਤੇ ਪੱਠੇ ਵੱਢਦਾ ਨਾ ਮੈਂ ਉੱਧਰ ਨੂੰ ਜਾਵਾਂ। ਇਹਨੂੰ ਪਾਉਣਾ ਨੱਥ ਮੈਂ।
ਤੂੰ ਉੱਧਰ ਗਈ ਸੀਗੀ? ਲੈ, ਇਹਨੂੰ ਕੀ ਹੋ ਗਿਆ ਵਾ? ਮੈਨੂੰ ਲੱਗਦਾ ਇਹਦੇ ਭਾਜੀ ਨੇ ਕੁਛ ਕਹਿਤਾ ਹੋਣਾ ਵਾ। ਪੁੱਛਾਂ ਭਲਾ ਉਹਨੂੰ ਕੀ ਕਹਿਤਾ ਜੇ?
ਉਹਨੂੰ ਕੀ ਕਹਿਣਾ ਸੀ, ਇੱਥੇ ਸੈਲਫੀਆਂ ਲੈਣ ਡਈ, ਫੋਨ ਕਰਕੇ ਕਦੀ ਐ ਨੂੰ ਤੇ ਕਦੀ ਐ ਨੂੰ।
ਲੈ ਸੈਲਫੀਆਂ ਲੈਣ ਦੇ ਸੀ ਆਪਣੇ ਫੋਨ ਤੇ ਲੈਣ ਦੀ ਕਿ ਤੁਹਾਡੇ ਫੋਨ ਤੇ ਲੈਣ ਦੇ ਸੀਗੀ?
ਸੈਲਫੀਆਂ ਦਾ ਬਹਾਨਾ ਹੀ। ਉਹ ਉੱਥੇ ਜੋਬਨ ਪੱਠੇ ਵੱਢਣ ਡਿਆ ਸੀ, ਮੈਂ ਉਹਨੂੰ ਮਿਲ ਕੇ ਗਿਆ, ਮੈਂ ਪਾਣੀ ਵੀ ਲਾਇਆ ਕਾਹਨੂੰ ਵੇਖ ਵੇਖ ਕੇ ਗਿਆ। ਇਹਦਾ ਧਿਆਨ ਹੀ ਉਹਦੇ ਵੱਲ ਰਹਿੰਦਾ ਵਾ, ਕਿਉਂ ਨੱਕ ਵਢਾਉਣ ਡਈ ਸਾਡਾ। ਇਹਦੇ ਗਾੜੀ ਹੱਥ ਜੋੜਦੇ ਨੂੰ ਬੱਚੇ ਝਾੜ
ਆਹ ਚੱਲ ਜੂਗੀ, ਇੰਨੇ ਕਾਹਲੇ ਕਾਹਤੋਂ ਪੈ ਗਏ ਆ? ਕਿਸੇ ਦੀਆਂ ਗੱਲਾਂ ਦੇ ਵਿੱਚ ਆਣ ਕੇ ਨਾ ਆਪਣੇ ਘਰ ਨੀ ਲੜਾਈ ਪਾਈ ਦੀ ਹੁੰਦੀ।
ਆ। ਮੇਥੋਂ ਇਹ ਲੱਛਣ ਨਹੀਂ ਵੇਖੇ ਜਾਂਦੇ, ਸੱਚੀ ਗੱਲ ਦੱਸਾਂ ਤੈਨੂੰ ਮੈਂ।
ਆਹ ਕੀ ਲੱਛਣ ਕਰਨ ਡਈ ਉਹ?
ਇਹ ਲੱਛਣ ਹੀ ਆ ਕੀ ਆ?
ਇਹ ਕੀ ਹੁਣ ਸਾਰੀ ਦੁਨੀਆ ਏਦਾਂ ਕਰਦੀ, ਰੀਲਾਂ ਬਣਾਉਂਦੀ ਆ, ਸੈਲਫੀਆਂ ਲੈਂਦੀ, ਇਹ ਚ ਕੀ ਹੋ ਗਿਆ?
ਇਹ ਸੈਲਫੀਆਂ ਦਾ ਬਹਾਨਾ ਵਾ, ਇਹ ਹੋਰ ਕਰਨ ਡਈ ਕੋ।
ਤੁਸੀਂ ਹੁਣ ਇਹਨੂੰ ਕਹੀ ਜਾਂਦੇ ਆ, ਉਹ ਵੀ ਇੰਨਾ ਲਾਮੇ ਦੇ ਦੇ ਕੇ ਤੇ ਇਹਨੂੰ ਅੰਦਰ ਵਾੜੀ ਜਾਂਦੇ, ਫਿਰ ਆਪਦੇ ਮੁੰਡੇ ਨੂੰ ਵੀ ਅੰਦਰ ਵਾੜਨ, ਉਹਨੂੰ ਕਿਉਂ ਨਹੀਂ ਵਾੜਦੇ?
ਉਹ ਤਾਂ ਆਪਣਾ ਕੰਮ ਕਰਨ ਡਿਆ, ਪੱਠੇ ਵੱਢਣ ਡਿਆ। ਇਹਨੂੰ ਘਰ ਦੀ ਚਾਰ ਦੀਵਾਰੀ 'ਚ ਰੱਖਿਆ ਕਰ, ਇਹਨੂੰ ਕੰਮ ਡਾਇਆ ਕਰ ਕੋਈ। ਇਹੋ ਲੱਛਣ ਇਹਦੇ ਆਪਣੇ ਸਹੁਰੇ ਹੋਣੇ ਜਿੱਥੇ ਵਸੀ ਨਹੀਂ ਇਹ।
ਐਵੇਂ ਨਹੀਂ ਕਿ ਨਾ ਏਦਾਂ ਮੂੰਹ ਜ਼ੋਰ ਹੋ ਕੇ ਤੇ ਕਿਸੇ ਨੂੰ ਗੱਲਾਂ ਕਰੀਦੀਆਂ ਹੁੰਦੀਆਂ, ਇਹ ਕਿਸਮਤ ਦੀਆਂ ਗੱਲਾਂ ਹੁੰਦੀਆਂ ਵਾ।
ਕਿਸਮਤ ਵੀ ਆਪ ਬਣਾਉਣੀ ਪੈਂਦੀ ਹੈ, ਮੁੜ ਕੇ ਕਿਸਮਤ ਕਹਿ ਦਿੰਦੀ।
ਤੇ ਉਹਦੀ ਕਿਸਮਤ 'ਚ ਤਲਾਕ ਲਿਖਿਆ ਹੋਊਗਾ ਤਾਂ ਹੋ ਗਿਆ। ਆਪ ਕਿੰਨੀ ਕੁ ਬੰਦਾ ਕਿਸਮਤ ਬਣਾਉਂਦਾ, ਪੜ੍ਹ ਲਿਖ ਕੇ ਬੰਦਾ ਨੌਕਰੀ ਤੇ ਲੱਗ ਜਾਂਦਾ, ਉਹ ਕਿਸਮਤ ਬਣ ਜਾਂਦੀ ਆ। ਜਿਹੜੇ ਇਹ ਸੰਜੋਗ ਆ ਨਾ, ਇਹ ਪਰਮਾਤਮਾ ਦੇ ਲਿਖੇ ਹੁੰਦੇ ਆ, ਉਹਨੇ ਸਾਰਾ ਕੁਝ ਕਰਨਾ ਹੁੰਦਾ
ਕੋ ਆਪ ਆਪ ਕੋ ਆਪ ਵੀ ਅਕਲ ਚਾਹੀਦੀ ਨਾ ਵਸਣ ਦੀ।
ਹੈ। ਕੀ ਹੋਇਆ ਉਹਨੂੰ? ਚੰਗੀ ਭਲੀ ਤਾਂ ਹੈਗੀ ਆ।
ਮੈਨੂੰ ਤਾਂ ਚੰਗੀ ਲੱਗਦੀ ਨਹੀਂ ਜੋ ਲੱ- ਹਾਂ ਮੈਂ ਤੈਨੂੰ ਕੀ ਸਮਝਾਵਾਂ, ਬਸ ਚੁੱਪ। ਇਹਨੂੰ ਮੇਰੇ ਸਾਹਮਣੇ ਜਿਹੜਾ ਜਿੱਥੇ ਮੈਂ ਫਿਰਦੀ ਵੇਲੀ ਤਾਂ ਮੈਂ ਸੱਚੀ ਮੈਂ ਆਪ ਬੱਸੇ ਚਾੜ ਆਉਣੀ ਹੈ, ਇਹ ਤੈਨੂੰ ਦੱਸਤਾ ਜੀ।
ਕੋਈ ਗੱਲ ਨਹੀਂ, ਮੈਂ ਭੇਜ ਦੂੰਗੀ। ਐਵੇਂ ਨਾ ਉਹਦੇ ਦੁਆਲੇ ਹੋਏ ਰਿਹਾ ਕਰੋ। ਇੱਕ ਤਾਂ ਉਹ ਦੁਖੀ ਆ, ਦੂਜਾ ਤੁਸੀਂ ਕਹੀ ਜਾਂਦੇ ਆ।
ਜੇ ਦੁਖੀ ਹੋਏ ਤੇ ਬੰਦਾ ਇਹ ਫਿਰ ਐਂ ਘੁੰਮ ਘੁੰਮ ਸੈਲਫੀ ਨਾ ਲਵੇ ਇਹ।
ਤੇ ਕੀ ਜੇ ਉਹਦਾ ਮਨ ਦੂਜੇ ਪਾਸੇ ਕਿਤੇ ਲੱਗ ਜੂਗਾ ਤੇ ਤਾਂ ਕੀ ਹੋਇਆ?
ਤੂੰ ਲਾ ਲਿਆ ਕਰ ਉੱਥੇ ਮਨ ਉਹਦਾ, ਗੱਲਾਂ ਕਰ- ਗੱਲਾਂ ਕਰਿਆ ਕਰ, ਨਾਲ ਕੰਮ ਡਾ, ਨਾਲੇ ਦੋਵੇਂ ਭੈਣਾਂ ਗੱਲਾਂ ਕਰੋ, ਨਾਲੇ ਕੋਈ ਕੰਮ ਕਰੋ।
ਕੀ ਪਤਾ ਉਹ ਕਰਦੀ ਨਹੀਂ ਮੇਰੇ ਨਾਲ ਗੱਲਾਂ।
ਮੈਂ ਵੇਖਣੀ ਡਿਆ ਕਿੰਨਾ ਕਰਦੀ, ਮੈਂ ਵੀ ਘਰੇ ਰਹਿੰਦਾ, ਮੈਂ ਬਾਹਰ ਨਹੀਂ ਰਹਿੰਦਾ।
ਉਹ ਸਗੋਂ ਕਹਿੰਦੀ ਰਹਿੰਦੀ ਆ ਵੀ ਭਾਜੀ ਇਦਾਂ ਕਹਿੰਦੇ, ਤੇ ਮੈਂ ਕਹਿੰਦੀ ਨਹੀਂ, ਮਜ਼ਾਕ ਕਰਨ ਦੀ ਉਹਨਾਂ ਦੀ ਆਦਤ ਆ, ਤੁਸੀਂ ਉਲਟਾ ਨੂੰ ਝਿੜ ਝਿੜਕੀ ਜਾਂਦੇ ਆ ਮੈਂ ਵਿਚਾਰੀ ਨੂੰ।
ਮੈਂ ਹੁਣ ਮਜ਼ਾਕ ਮਜ਼ੂਰੀ ਕਰਨਾ, ਮੈਂ ਅਸਲੀ ਦਾ ਮੈਨੂੰ ਪਤਾ ਲੱਗ ਗਿਆ ਨਾ ਉਹਦਾ।
ਤੇ ਉਹਨਾਂ ਦੇ ਪਿੱਛੇ ਲੱਗ ਕੇ
ਜੋ ਸੱਚਾਈ ਹੈ ਨਾ, ਝੂਠ ਬੋਲਿਆ।
ਆਪਦੇ ਮੁੰਡੇ ਨੂੰ ਫਿਰ ਅੰਦਰ ਵਾੜ ਲੈਣਾ ਫਿਰ। ਇਹਦੇ ਦੁਆਲੇ ਹੋਏ ਆ।
ਜੇ ਉਹ ਗਲਤੀ ਜੇ ਉਹ ਗਲਤੀ ਕਰੂ ਤੇ ਮੈਂ ਉਹਨਾਂ ਨੂੰ ਵੀ ਕਹਿ ਦੂੰ। ਹਾਂ,
ਗਲਤੀ ਤੇ ਫਿਰ ਉਹਨੇ ਵੀ, ਉਹ ਵੀ ਤਾਂ ਉਹਦੇ ਲਾਗੇ ਖੜਾ ਸੀਗਾ।
ਖੜਾ ਹੀ ਲੱਗੇ ਉਹਦੇ।
ਹਾਂ, ਵੀ ਲਾਗੇ ਖੜੇ ਹੋਣ ਨਾਲ ਹੀ ਹੋ ਗਿਆ ਸਾਰਾ ਕੁਛ।
ਹਾਂ ਵੀ ਤੈਨੂੰ ਤੇ ਹੈ ਨਹੀਂ ਵੀ ਮੈਨੂੰ ਕੋ ਕਹਿਣਾ ਵਾ। ਡੱਕ ਲੈਂਦੇ, ਮੈਂ ਚਾੜੋ ਨਹੀਂ ਬੱਚੇ, ਫੇਰ ਨਾ ਮੈਨੂੰ ਕਹੀਂ।
ਮੈਂ ਵੀ ਕੀ ਕਰਾਂ, ਇੱਕ ਨਾ ਇਹ ਵੀ ਨਹੀਂ ਹਟਦੀ ਹੈਗੀ। ਜਿੰਨਾ ਮੈਂ ਰੋਕਦੀ, ਉਦਣ ਮੈਂ ਉਧਰੋਂ ਰੋਕਿਆ, ਉਧਰ ਨਹੀਂ ਰੁਕੀ, ਜੇ ਹੁਣ ਇੱਧਰ ਆਣ ਕੇ ਤੇ ਇੱਧਰ ਸੈਲਫੀਆਂ ਲੈਣ ਲੱਗ ਪਈ ਆ। ਬੰਦਾ ਕਰੇ ਤੇ ਕਰੇ ਕੀ? ਮੈਂ ਹੁਣ ਕਿੰਨੇ ਕੁ ਪਰਦੇ ਪਾਈ ਜਾਵਾਂ? ਪਤਾ ਤੇ ਮੈਨੂੰ ਵੀ ਆ ਕਿ ਇਹ ਕੁਛ ਹੋਣ ਡਿਆ ਵਾ। ਹੁਣ ਮੈਂ ਕੀ ਕਵਾਂ ਇਹਨੂੰ? ਮੈਂ ਤਾਂ ਨਾ ਨੱਕੋ ਫਾਹੇ ਆਈ ਆਂ।